ਪੰਗਾ ਇਹਦਾ, ਮਾੜਾ ਜਿਹਾ ਪਾਸੇ ਦੂਰ ਜਾਂਦਾ। ਇੱਧਰ ਆ ਪੁੱਤ, ਉਰਾਂ ਆ ਜਾ, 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 ਆ ਜਾ। ਉਹ ਭੈਣ ਦੀ ਆ ਕੇ ਦੂਰ ਚਲ ਗਿਆ ਸੀ। ਚਲੋ ਚੱਲ ਇੱਧਰ, ਚੱਲ ਚੱਲ ਚੱਲ। ਇੱਕ ਤੇ ਆ ਭੇਡ ਇੱਧਰ ਦੇਖ, ਇਹਦਾ ਕੰਮ ਵੇਖਿਓ ਇਹਦੇ, ਆ ਵੇਖੋ, ਆ ਵੀ ਚੱਲਦਾ ਸਾਡੇ ਘਰੇ ਆ ਨਾ ਮੂੰਹ ਸਾਰਾ ਲਵੇੜੀ ਫਿਰ ਮਿੱਟੀ ਪੱਟ ਕੇ ਤਰ੍ਹਾਂ। ਚੱਲ ਚੱਲ ਉਧਰ ਚੱਲ, ਆ ਜਾ ਪੁੱਤੀ, ਆ ਜਾ, ਆ ਇੱਧਰ, ਇੱਧਰ ਕੰਮ ਵੇਖੋ। ਕੈਂਡ ਆ ਇੱਧਰ, ਮੈਂ ਤੇਰੇ ਮਾਰਨਾ ਉਹਨੂੰ ਘਰੇ ਜਾ, ਉੱਧਰ ਜਾਂਦੇ। ਆ ਜਾ, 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 ਭੱਜ ਭੱਜ ਭੱਜ, ਆ ਜਾ ਇੱਧਰ, ਉਰਾਂ ਆ ਜਾ, ਉਰਾਂ, ਓਏ ਇੱਧਰ ਆ ਜਾ ਬੁੱਗੂ, ਇਹਨੂੰ ਆ ਜਾ, ਆ ਜਾ, ਆ ਜਾ, ਆ ਜਾ, ਚੱਲ ਆ ਆ ਗਈ, ਆ ਲੈ, ਆ ਚੱਲਿਆ ਹੀ ਫਿਰ। ਕਹਿੰਦਾ ਆਈ ਆਈ ਫੰਡਾ ਹੀ ਦੂਰ ਚੱਲ ਜਾਂਦਾ ਨਾ, ਫਿਰ ਇਹਨੂੰ ਵੇਖਣੋਂ ਹਟ ਜਾਂਦਾ। ਨੇੜੇ ਤੇ ਵੇਖਦਾ ਇਹਨੂੰ, ਦੂਰੋਂ ਨਹੀਂ ਵੇਖਦਾ। ਦੂਰੋਂ ਫਿਰ ਇਹਨੂੰ ਨਾ ਪਤਾ ਨਹੀਂ ਲੱਗਦਾ ਵੀ ਕਿੱਧਰ ਜਾਣਾ। ਮੇਰੇ ਨੇੜੇ ਤੇ ਵੇਖਦਾ ਇਹਨੂੰ ਪੂਰਾ। ਮੈਂ ਨੇੜੇ ਆ ਗਿਆ ਹੁਣ ਨਹੀਂ ਕੋਈ ਚੱਕਰ, ਜਦੋਂ ਦੂਰ ਹੁੰਦਾ ਨਾ ਉਦੋਂ ਥੋੜ੍ਹੀ ਦਿੱਕਤ ਪਰੇਸ਼ਾਨੀ ਆਉਂਦੀ ਇਹਨੂੰ। ਅੱਜ ਤਾਂ ਦੁਪਹਿਰੇ ਚੋਈਆਂ ਜਿਹੜੀਆਂ ਹੈਗੀਆਂ। ਮੀਂਹ ਝੱਖੜ ਕਰਕੇ ਲਾਈਟ ਹੀ ਨਹੀਂ ਆਈ, ਲਾਈਟ ਆਈ ਨਹੀਂ ਤੇ ਮਸ਼ੀਨ ਲੱਗੀ ਨਹੀਂ, ਇਨਵਰਟਰ ਹੋ ਗਿਆ ਡਾਊਨ। ਤੇ ਅੱਜ ਤਾਂ ਦੁਪਹਿਰ ਹੀ ਹੋ ਗਈ, ਹੁਣ ਸ਼ਾਮ ਨੂੰ ਕਿਹੜੀਆਂ ਚੋਈਆਂ ਜਾਣੀਆਂ, ਕਿਉਂਕਿ ਵੈਸੇ ਵੀ ਆਪਣੀਆਂ ਦੁੱਧ ਘੱਟ ਹੀ ਹੈ ਪਸ਼ੂਆਂ ਥੱਲੇ, ਕਿਉਂਕਿ ਗੱਭਣਾਂ ਹੋ ਗਈਆਂ। ਤੇ ਦੇਖਦੇ ਹਾਂ ਅੱਜ ਸ਼ਾਮ ਨੂੰ ਤਾਂ ਨਹੀਂ ਚੋਂਦੇ, ਅੱਜ ਸੁਬਹ ਚੋਵਾਂਗੇ। ਪਤਾ ਤਾਂ ਪਾਣੀ ਰੱਖ ਕੇ ਆਏ ਜੇ ਬੱਕਰੀਆਂ ਨੂੰ?
ਹਾਂ, ਉਧਰ ਇੱਕ ਨੇ ਪਿਆ ਤਾ ਉਹਨਾਂ ਨੂੰ, ਮੈਂ ਬਾਹਰ ਰੱਖਿਆ ਸੀ।
ਨਹੀਂ, ਅੰਦਰ ਭਰਦੇ ਨੇ ਇਹ ਬੱਠਲ ਬੁੱਠਲ ਹੈਂ,
ਜਾਂਦਾ ਖਲਾ ਕੇ।
ਬੱਠਲ ਬੁੱਠਲ ਰੱਖ ਦੇਣ, ਪਾਣੀ ਰੱਖ ਦੋ ਉਹਨਾਂ ਨੂੰ।
ਮਾਈਕੀ ਬੜੀ ਰੱਖਣਾ ਨਾ ਬਸ।
ਹਾਂ, ਕੱਟੀਆਂ ਨੂੰ ਵੀ ਵੱਛੀਆਂ ਨੂੰ ਭਰਦੇ ਉਹਨਾਂ ਦਾ ਉਹ ਜਿਹੜਾ। ਤੇ ਬਰਸਾਤ ਕਰਕੇ ਇੱਕ ਨੁਕਸਾਨ ਹੋਇਆ, ਰਾਤ ਹੋਇਆ ਤੇ ਆਪਣਾ ਤਾਂ ਬਚਾਅ ਹੀ ਹੋ ਗਿਆ। ਤੇ ਇੰਨਾ ਕੁ ਹੋਇਆ, ਇੱਥੇ ਤੁਹਾਨੂੰ ਦਿਖਾਉਣਾ ਮੈਂ, ਇੱਦਾਂ ਦਿਖਾ ਦਿੰਦਾ। ਇਹ ਆ ਜਿਹੜਾ ਇਹ ਵੀ ਪਤਾ ਕੀ ਗੱਲ ਕੀ ਹੈ, ਤੇ ਕਮਰਾ ਸੀ ਆਪਣਾ ਉੱਤੇ, ਕਮਰਾ ਕੀ ਉੱਤੇ ਮੰਜਾ ਪਿਆ ਸੀ ਦੂਸਰੀ ਦੋ ਨੰਬਰ ਛੱਤ 'ਤੇ, ਉਹਨੇ ਮਾਰਿਆ ਚੱਕ ਕੇ ਸ਼ੈੱਡ ਦੇ ਉੱਤੇ ਮੰਜਾ। ਉਹ ਤਾਂ ਸ਼ੁਕਰ ਹੈ ਵੀ ਪਲੇਟਾਂ ਨਹੀਂ ਟੁੱਟੀਆਂ, ਇੰਨਾ ਕੁ ਨੁਕਸਾਨ ਹੋਇਆ। ਤੇ ਤੂਫਾਨ ਦੀ ਰਫ਼ਤਾਰ ਹੀ ਬੜੀ ਸੀ। ਮੈਂ ਨਾ ਇੱਕ ਵਾਰੀ ਤਾਂ ਮੇਰੇ ਵਰਗੇ ਨੂੰ ਹਿਲਾਤਾ ਨੇ, ਇੰਨਾ ਵਜਨ ਸੀ, ਕਿਉਂਕਿ ਆਪਣੀਆਂ ਗਾਈਆਂ ਸੀ ਬਾਹਰ। ਉਹ ਮੈਨੂੰ ਐ ਸੀ ਚੱਲ ਕਈ ਵਾਰੀ ਜਾਨਵਰ ਚ ਡਰ ਡੁਰ ਜਾਂਦਾ ਵੀ ਇੱਧਰ ਉੱਧਰ ਨਾ ਭੱਜੇ, ਨੁਕਸਾਨ ਹੋ ਜਾਂਦਾ ਫਿਰ ਬੰਦਾ ਵਧੀਆ ਆਇਆ ਤੇ ਬਾਕੀ ਬੁਰਾ ਸੀ। ਬਹੁਤਾ ਚੋਈ ਆ, ਆ ਵੀ ਚੋਈ ਆ ਕਿ ਮਰੂ ਜੀ ਵੀ ਕੁਛ ਨਿਕਲਿਆ ਥੱਲੇ ਦੇ।
ਹੈਗਾ ਹੀ ਦੁੱਧ ਥੋੜਾ।
ਆ ਇਹਨੂੰ ਵਿਚਾਰੀ ਨੂੰ ਨਾ ਖੁਰਾਕ ਖਰੂਕ ਦੇਣੇ ਆ, ਤੇਲ ਤੂਲ ਲਿਆਉਂਦੇ ਆ। ਤੇ ਬਾਕੀ ਬਹੁਤ ਰਫ਼ਤਾਰ ਸੀ ਤੂਫਾਨ ਦੀ, ਬਹੁਤ ਪੁੱਛਣ ਬਚਾਅ ਹੀ ਹੋ ਗਿਆ। ਤੇ ਕਿਉਂਕਿ ਜਿਹੜੀਆਂ ਪੱਥਰ ਵਾਲੀਆਂ ਪਲੇਟਾਂ ਪਲੂਟਾਂ ਹੁੰਦੀਆਂ ਨਾ, ਇਹਨਾਂ ਦਾ ਰਹਿੰਦਾ ਤਾਂ ਡਰ ਹੀ ਹੈ, ਸਹੀ ਦੱਸਾਂ ਤੁਹਾਨੂੰ। ਜਦੋਂ ਇਹੋ ਜਿਹਾ ਕੰਮ ਹੁੰਦਾ ਨਾ, ਉੱਦਾਂ ਨਹੀਂ ਕੋਈ ਦਿੱਕਤ ਪਰੇਸ਼ਾਨੀ, ਜਦੋਂ ਹੁੰਦਾ ਨਾ ਇਹ ਤੂਫਾਨ ਤੂਫੂਨ ਆਏ ਨੇ, ਉਦੋਂ ਬੜਾ ਦਿਲ ਕਰਦਾ ਵੀ ਕਿਉਂਕਿ ਲੱਖਾਂ ਦੇ ਪਸ਼ੂ ਨੂੰ ਥੱਲੇ ਖੜ੍ਹੇ। ਅਤੇ ਜਿਵੇਂ ਹੁਣ ਮੰਜਾ ਡਿੱਗਿਆ, ਜੇ ਉਹੋ ਜਿਹਾ ਸਿਸਟਮ ਹੋ ਜਾਵੇ ਤੇ, ਕਿਉਂਕਿ ਵਿਚਾਰੀਆਂ ਬੇਜ਼ਬਾਨੀਆਂ ਦਾ ਤਾਂ ਨਹੀਂ ਕਸੂਰ। ਇਹ ਤਾਂ ਵੈਸੇ ਪਾਉਣਾ ਨਹੀਂ ਪਾਉਣਾ ਤੇ ਛੱਤ ਦੂਜੀ ਚਾਹੀਦੀ, ਸਿਰਕੀ ਸੁਰਕੀ ਲਾ ਦਿਓ ਅਤੇ ਕੱਚੀ ਕਰ ਦਿਓ ਛੱਤ, ਕੱਚੀ ਕਰਕੇ ਅਤੇ ਫਿਰ ਪਾਵੇ। ਅਤੇ ਦੇਖਦੇ ਹਾਂ ਨਾ, ਹੌਲੀ ਹੌਲੀ ਕਰਦੇ ਹਾਂ ਨਾ ਸਿਸਟਮ। ਅਸਲ ਨਾਲ ਇਹਨਾਂ ਦਾ, ਇਹਨਾਂ ਨੂੰ ਮੈਂ ਖੇਤ ਹੀ ਖੜੂੰਗਾ ਅਤੇ ਬਾਹਰ ਹੀ ਕਰਾਂਗੇ ਕੋਈ ਸਿਸਟਮ ਕਰਾ ਕੇ ਨਾ, ਕੋਈ ਸਾਲ ਦੋ ਸਾਲ ਖੜ੍ਹ ਕੇ ਫਿਰ ਇਹਨਾਂ ਦਾ ਓਪਨ ਸ਼ੈੱਡ ਪਾਵਾਂਗੇ ਉੱਚਾ ਵੱਡਾ। ਉਹ ਉਹਦਾ ਹਜੇ ਡਰ ਨਹੀਂ ਆਉਂਦਾ, ਉਹ ਤਾਂ ਜੇ ਉੱਡ ਗਿਆ ਤਾਂ ਤਾਂ ਹੀ ਪਰਾਂ ਨੂੰ ਜਾਊਗਾ, ਅੰਦਰ ਨੂੰ ਨਹੀਂ ਡਿੱਗਦਾ। ਅਤੇ ਜਿਹੜੇ ਘਰਾਂ 'ਚ ਸ਼ੈੱਡ ਹੁੰਦੇ ਨਾ, ਇਹ ਇਹਨਾਂ ਦਾ ਆਪਾਂ ਨੂੰ ਨੁਕਸਾਨ ਕਰ ਦਿੰਦੇ ਆ ਕਈ ਵਾਰੀ। ਅਤੇ ਬਾਕੀ ਧਿਆਨ ਰੱਖਿਆ ਕਰੋ ਵੀਰੋ। ਆਪਾਂ ਰਾਤ ਮੈਂ ਨਹੀਂ ਅੰਦਰ ਵੜਿਆ, ਮੈਂ ਬਾਹਰ ਹੀ ਰਿਹਾ, ਕਿਉਂਕਿ ਅੱਜ ਜਾਨਵਰ ਤੋਂ ਕੋਈ ਪਿਆਰਾ ਨਹੀਂ ਆਪਾਂ ਨੂੰ। ਅਤੇ ਬਾਕੀ ਕੋਈ ਗੱਲ ਨਹੀਂ, ਜੋ ਪਰਮਾਤਮਾ ਨੇ ਉਹਨੇ ਕਰਨਾ, ਉਹਨੇ ਦੇਣਾ। ਸਗੋਂ ਅੱਜ ਦੁੱਧ ਵੀ ਲੇਟ ਕੀਤਾ ਅੱਜ, ਲਾਈਟ ਹੀ ਹੁਣ ਆਈ ਤੂਫਾਨ ਕਰਕੇ। ਅਤੇ ਮਸ਼ੀਨ ਸਾਫ਼ ਕਰਨ ਦੇ ਹੁਣ, ਸਾਰਾ ਕੰਮ ਹੀ ਉਲਟ ਪੁਲਟ ਕਰਤਾ ਸਾਰਾ ਰਾਤ ਤੂਫਾਨ ਨੇ।